ਪੰਜਾਬ ਸਰਕਾਰ ਵੱਲੋਂ ਚਲਾਏ ਅਭਿਆਨ ਯੁੱਧ ਨਸ਼ਾ ਵਿਰੁੱਧ ਤਹਿਤ ਮਲੋਟ ਦੇ ਪ੍ਰਸਿੱਧ ਛੱਜਕੜ ਮੁਹੱਲੇ ਦੇ ਵਿੱਚ ਲੋਕਾਂ ਦੇ ਵਿੱਚ ਕੁਝ ਰੋਸ ਸੀ, ਪਰੰਤੂ ਇਸ ਬਾਰੇ ਮਲੋਟ ਦੇ ਡੀਐਸਪੀ ਅੰਗਰੇਜ਼ ਸਿੰਘ ਜੀ ਨੇ ਦੱਸਿਆ ਕਿ ਐਸਐਚਓ ਸਿਟੀ ਵਰੁਣ ਰੁਜ਼ਮ ਜੀ ਵੱਲੋਂ ਆਪਣੀ ਪੁਲਿਸ ਟੀਮ ਦੇ ਨਾਲ ਇਸ ਮੁਹੱਲੇ ਦੇ ਵਿੱਚ ਸਖਤੀ ਕੀਤੀ ਗਈ ਹੈ ਤੇ ਲੋਕ ਹੁਣ ਇਸ ਮੁਹੱਲੇ ਦੇ ਲੋਕ ਜਿਹੜੇ ਬੜੇ ਖੁਸ਼ ਹੈ ਵੀ ਪੁਲਿਸ ਉਹਨਾਂ ਦੇ ਨਾਲ ਸਹੀ ਕੋਆਪਰੇਟ ਕਰ ਰਹੀ ਹੈ। ਤੇ ਡੀਐਸਪੀ ਅੰਗਰੇਜ਼ ਸਿੰਘ ਜੀ ਨੇ ਦੱਸਿਆ ਕਿ 1 ਮਾਰਚ 2025 ਤੋਂ ਲੈ ਕੇ 15 ਦਸੰਬਰ ਤੱਕ 216 ਜਿਹੜੇ ਮੁਕੱਦਮੇ ਹੈ ਐਨਡੀਪੀਐਸ ਐਕਟ ਦੇ ਦਰਜ ਕਰਕੇ 345 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਉਹਨਾਂ ਦੇ ਕੋਲੋਂ 7 kilo 121 gram 120 milligram heroin, 24 kilo ਅਫੀਮ, 24 ਕਿਲੋ 86 ਗ੍ਰਾਮ ਅਫੀਮ ਤੇ ਨਸ਼ੀਲੀਆਂ ਗੋਲੀਆਂ ਆਦਿ ਕਾਬੂ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ ਗਿਆ। ਆਓ ਆਪਾਂ ਇਸ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ ਡੀਐਸਪੀ ਅੰਗਰੇਜ਼ ਸਿੰਘ ਜੀ ਕੋਲੋਂ ਅਤੇ ਮੁਹੱਲਾ ਵਾਸੀਆਂ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਹੁਣ ਕਿਵੇਂ ਦਾ ਲੱਗ ਰਿਹਾ ਵੀ ਇਸ ਮੁਹੱਲੇ ਦੇ ਵਿੱਚ ਪੁਲਿਸ ਵੱਲੋਂ ਕੀ ਕੁਛ ਕੀਤੀ ਜਾ ਰਹੀ ਹੈ, ਉਹ ਇਹਨਾਂ ਤੋਂ ਖੁਸ਼ ਨੇ ਕਿ ਨਹੀਂ।
ਹੁਣ ਕਿਸ ਤਰ੍ਹਾਂ ਦੀ ਉੱਥੋਂ ਦੀ ਸਥਿਤੀ ਹੈ?
ਇਹ ਕੁਝ ਦਿਨ ਪਹਿਲਾਂ ਇੱਥੇ ਬੁਰਜਾ ਫਾਟਕ ਕੋਲੇ ਇੱਕ ਛੱਜ ਘੜਾਂ ਦਾ ਮੁਹੱਲਾ ਹੈਗਾ। ਉੱਥੇ ਥੋੜ੍ਹੇ ਦਿਨ ਪਹਿਲਾਂ ਪੁਲਿਸ ਦੀ ਚਿੱਟੇ ਤੇ ਨਸ਼ੇ ਦੇ ਪ੍ਰਤੀ ਲੈ ਕੇ ਕਾਰਵਾਈ ਜਿਹੜੀ ਹੈਗੀ ਆ, ਉਹਦੇ ਖਿਲਾਫ ਉਹ ਜਿਹੜਾ ਮੁਹੱਲੇ ਦੇ ਵਾਸੀ ਹੈ ਉੱਥੋਂ ਦੀ, ਉਹਨਾਂ ਵੱਲੋਂ ਕੁਝ ਰੋਸ ਜਤਾਇਆ ਗਿਆ ਸੀਗਾ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਉੱਥੇ ਅਸੀਂ ਕਾਫੀ ਸਖਤੀ ਨਾਲ ਉੱਥੇ ਕਾਸੋ ਆਪਰੇਸ਼ਨ ਕੀਤੇ ਹੈਗੇ ਆ, ਰੇਡਸ ਕੀਤੀਆਂ ਹੈਗੀਆਂ ਤੇ ਉੱਥੇ ਅਸੀਂ ਪ੍ਰੋਪਰਲੀ ਕਾਰਵਾਈ ਕਰਕੇ ਜਿਹੜੇ ਦੋਸ਼ੀ ਹੈਗੇ ਆ ਤੇ ਉਹਨਾਂ ਨੂੰ ਅਰੈਸਟ ਕਰ ਰਹੇ ਆ। ਇਸ ਤੋਂ ਇਲਾਵਾ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਜਾ ਰਹੀ ਆ, ਉਹਦੇ ਤਹਿਤ ਮਾਣਯੋਗ ਡੀਜੀਪੀ ਪੰਜਾਬ, ਮਾਣਯੋਗ ਡੀਆਈਜੀ ਫਰੀਦਕੋਟ ਅਤੇ ਮਾਣਯੋਗ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਖਤ ਕਾਰਵਾਈ ਕੀਤੀ ਜਾ ਰਹੀ ਹੈਗੀ ਆ ਤੇ ਜਿਸ ਦੇ ਤਹਿਤ ਸਬ ਡਿਵੀਜ਼ਨ ਮਲੋਟ ਦੇ ਵਿੱਚ 1 ਮਾਰਚ 2025 ਤੋਂ ਲੈ ਕੇ ਅੱਜ 15/12/2025 ਤੱਕ ਕੁੱਲ ਐਨਡੀਪੀਐਸ ਐਕਟ ਦੇ ਤਹਿਤ 216 ਮੁਕੱਦਮੇ ਰਜਿਸਟਰ ਕੀਤੇ ਗਏ ਹਨ, ਜਿਨ੍ਹਾਂ ਵਿੱਚ 345 ਅਸੀਂ ਦੋਸ਼ੀ ਅਰੈਸਟ ਕੀਤੇ ਹੈ। ਤੇ ਜੇ ਰਿਕਵਰੀ ਦੀ ਗੱਲ ਕਰੀਏ ਤਾਂ ਹੈਰੋਇਨ ਦੀ ਲਗਭਗ 7 ਕਿਲੋ 121 ਗ੍ਰਾਮ ਦੀ ਜਿਹੜੀ ਰਿਕਵਰੀ ਕੀਤੀ ਗਈ ਹੈ। ਓਪੀਐਮ ਦੀ ਜਿਹੜੀ ਹੈਗੀ ਹੈ 24 ਕਿਲੋ 86 ਗ੍ਰਾਮ ਦੀ ਰਿਕਵਰੀ ਹੁਣ ਤੱਕ ਹੈਗੀ ਹੈ ਤੇ ਪੋਪੀ ਹਸਕ ਦੀ ਜਿਹੜੀ ਹੈਗੀ ਹੈ ਪੋਸਤ ਦੀ 65 ਕਿਲੋ 500 ਗ੍ਰਾਮ ਦੀ ਰਿਕਵਰੀ ਹੈਗੀ ਹੈ ਤੇ ਨਸ਼ੀਲੀਆਂ ਜੋ ਗੋਲੀਆਂ ਹੈਗੀਆਂ 11,067 ਨਸ਼ੀਲੀਆਂ ਗੋਲੀਆਂ ਤੇ 10 ਲੱਖ ਦੇ ਕਰੀਬ ਜੋ ਡਰੱਗ ਮਨੀ ਦੀ ਬਰਾਮਦਗੀ ਕੀਤੀ ਗਈ ਹੈਗੀ ਹੈ।
ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ।
ਇਸ ਮਹੱਲੇ ਦੇ ਵਿੱਚੋਂ ਕੋਈ ਅਰੈਸਟ ਕੀਤੇ ਗਏ ਹੈਗੇ ਆ, ਉਹਨਾਂ ਤੋਂ ਕਿੰਨੀ ਰਿਕਵਰੀ ਹੋਈ ਹੈ?
ਨਹੀਂ, ਇਸ ਮੁਹੱਲੇ ਦੇ ਵਿੱਚੋਂ ਕਾਫੀ ਸਾਡੀਆਂ ਅਰੈਸਟ ਹੈਗੀਆਂ। ਜਦੋਂ ਤੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਚੱਲੀ ਹੈ ਤੋਂ ਇੱਥੋਂ ਸਾਡੀਆਂ ਮਲਟੀਪਲ ਰਿਕੁਐਸਟ ਜਿਹੜੀਆਂ ਇੱਥੇ ਰੇਡਸ ਕੀਤੀਆਂ ਹੈਗੀਆਂ। ਕਾਸ ਆਪਰੇਸ਼ਨ ਅਸੀਂ ਸਮੇਂ ਤੋਂ ਸਮੇਂ ਚਲਾਉਂਦੇ ਰਹਿੰਦੇ ਹਾਂ, ਜਿਹਦੇ ਵਿੱਚ ਐਸਐਚਓ ਸਾਹਿਬ ਜਾਂਦੇ ਹੈਗੇ ਆ ਤੇ ਉਹਨਾਂ ਵਿੱਚੋਂ ਮੈਂ ਵੀ ਕਾਸ ਆਪਰੇਸ਼ਨ ਤੇ ਜਾਂਦਾ। ਅੱਜ ਵੀ ਸਾਡੇ ਇੱਥੇ ਐਸਐਚਓ ਸਾਹਿਬ ਨੇ ਸਵੇਰ ਉੱਥੇ ਕਾਸ ਆਪਰੇਸ਼ਨ ਕੰਡਕਟ ਕੀਤਾ ਤੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਐਪਰੀਹੈਂਡ ਕੀਤਾ ਗਿਆ ਹੈਗਾ ਤੇ ਉਹਨਾਂ ਤੋਂ ਜੋ ਰਿਕਵਰੀ ਬਣਦੀ ਹੈ, ਉਹਦੇ ਹਿਸਾਬ ਨਾਲ ਉਹ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਮਹੱਲਾ ਵਾਸੀਆਂ ਵਿੱਚ ਕਾਫੀ ਰੋਸ ਸੀਗਾ, ਕਾਫੀ।
ਫਿਰ ਮੀਟਿੰਗਸ ਕੀਤੀਆਂ ਗਈਆਂ ਹੈਗੀਆਂ, ਐਸਐਚਓ ਸਾਹਿਬ ਵੱਲੋਂ ਮੀਟਿੰਗਸ ਕੀਤੀਆਂ ਗਈਆਂ ਹੈਗੀਆਂ। ਉਸ ਤੋਂ ਬਾਅਦ ਅਸੀਂ ਉੱਥੇ ਬੜਾ ਤਰੀਕੇ ਨਾਲ ਤੇ ਬੜਾ ਸਖਤੀ ਨਾਲ ਉੱਥੇ ਜਿਹੜੇ ਦੋਸ਼ੀ ਹੈਗੇ ਆ, ਇਸ ਡਰੱਗਸ ਨੂੰ ਜੋ ਡੀਲ ਕਰਦੇ ਆ, ਉਹਨਾਂ ਨੂੰ ਨਜਿੱਠਿਆ ਗਿਆ ਹੈਗਾ। ਉੱਥੋਂ ਅਰੈਸਟ ਅਸੀਂ ਕੀਤੀਆਂ ਹੈਗੀਆਂ, ਉਹਨਾਂ ਤੋਂ ਰਿਕਵਰੀ ਕਰਕੇ, ਅਰੈਸਟ ਪਾ ਕੇ ਤੇ ਪ੍ਰੋਪਰਲੀ ਉਹਨਾਂ ਨੂੰ ਜੋ ਬਣਦੀ ਕਾਨੂੰਨੀ ਕਾਰਵਾਈ ਕਰਕੇ ਜੇਲ੍ਹ ਭੇਜਿਆ ਗਿਆ ਹੈ।
ਸਰ, ਮਹੱਲਾ ਵਾਸੀਆਂ
ਇਹ ਜਿਹੜੀਆਂ ਰੇਡਸ ਕੰਡਕਟ ਕੀਤੀਆਂ ਹੈਗੀਆਂ, ਉੱਥੇ 3, 4 ਤੇ 5 ਜਿਹੜੇ ਨੰਬਰ ਜਿਹੜੀਆਂ ਗਲੀਆਂ ਹੈਗੀਆਂ, ਜਿਨ੍ਹਾਂ ਦੇ ਵਿੱਚ ਮੁਹੱਲਾ ਵਾਸੀਆਂ ਦੇ ਦੱਸਣ ਮੁਤਾਬਕ ਜ਼ਿਆਦਾ ਪ੍ਰੋਬਲਮ ਹੈਗੀ ਹੈ। 5 ਨੰਬਰ ਜਿਹੜੀ ਗਲੀ ਹੈਗੀ, ਉਹ ਤਾਂ ਆਲਮੋਸਟ ਬੰਦ ਹੀ ਹੈਗੀ ਹੈ, ਉਹਦੇ ਵਿੱਚ ਸਾਰੇ ਘਰ ਦੇ ਲੋਕ ਲੱਗਿਆ ਹੋਇਆ ਸੀਗਾ। ਤੇ ਸੁਬਾਹ 4 ਜਿਹੜੇ ਹੈਗੇ, 4 ਨੰਬਰ ਗਲੀ ਹੈ, ਉਹਦੇ ਵਿੱਚੋਂ ਸਿਰਫ ਇੱਕ ਘਰ ਜਿਹੜਾ ਓਪਨ ਸੀਗਾ ਉੱਥੇ, ਤੇ ਜਿਹੜੀ 3 ਨੰਬਰ ਗਲੀ 'ਚ ਕੁਛ ਘਰ ਜਿਹੜੇ ਓਪਨ ਸੀ, ਉਹਨਾਂ ਦੇ ਵਿੱਚ ਅਸੀਂ ਜਿਹੜਾ ਰੇਡਸ ਕੰਡਕਟ ਕਰਕੇ ਦੇਖੀਆਂ ਹੈਗੀਆਂ, ਉਹਨਾਂ 'ਚ ਲੇਡੀਜ਼ ਮਿਲੀਆਂ ਹੈਗੀਆਂ, ਬੰਦੇ ਕੋਈ ਉੱਥੇ ਦੋਸ਼ੀ ਕੋਈ ਅਜੇ ਤੱਕ ਮਿਲਿਆ ਨਹੀਂ ਸੀਗਾ। ਜਿਹੜੇ ਇਹਨਾਂ ਨੇ ਐਪਰੀਹੈਂਡ ਕੀਤੇ ਹੈਗੇ, ਜੋ ਮਿਲੇ ਸੀ ਉਸ ਮੁਹੱਲੇ 'ਚ ਹੋਰ, ਉਹ ਫਿਰ ਉਹਨਾਂ ਤੇ ਅਸੀਂ ਕਾਰਵਾਈ ਕਰ ਰਹੇ ਹੈਗੇ।
ਤਾਂ ਉਹ
ਅਸੀਂ ਤਾਂ ਕਹਿੰਦੇ ਹਾਂ ਜੀ, ਸਰਕਾਰ ਇਹੋ ਜਿਹੇ ਕੰਮ ਕਰੇ ਤਾਂ ਬਹੁਤ ਚੰਗਾ ਕੰਮ ਹੈ।
ਹੁਣ ਸੰਤੁਸ਼ਟ ਹਾਂ ਜੀ ਉੱਥੇ।
ਸਮਝੇ? ਹਾਂ, ਬਹੁਤ ਵਧੀਆ ਕੰਮ ਹੈ।
ਬਹੁਤ ਹੁਣ ਸ਼ਾਂਤ ਮਾਹੌਲ ਹੋ ਗਿਆ ਉੱਥੇ।
ਜੇ ਹੁਣ ਸਹੀ ਹੈ ਤਾਂ ਅਸੀਂ ਸਹੀ ਕਹਿ ਰਹੇ ਹਾਂ।
ਤੇ ਉੱਥੇ ਕੀ ਹੈ, ਜਿਵੇਂ ਹੁਣ ਅਸੀਂ ਜੋ ਵੀ ਅਸੀਂ ਮੁੱਦਾ ਉਠਾਇਆ ਸੀ, ਉਹਦੇ ਪ੍ਰਤੀ ਕੀ ਹੈ, ਸਰਕਾਰ ਨੇ ਜੋ ਵੀ ਮੰਨ ਲਓ ਹੁਣ ਉਸ ਮਾਮਲੇ ਦੇ ਵਿੱਚ ਕੀ ਹੈ ਵੀ ਹੁਣ ਅਸੀਂ ਸੈਟੀਸਫਾਈ ਹਾਂ। ਰੇਡ ਹੋਈ ਆ, ਬੰਦੇ ਫੜੇ ਗਏ ਆ, ਜਾਂ ਮੰਨ ਲਓ ਜੋ ਵੀ ਉਹਨਾਂ 'ਚ ਡਰ ਪਿਆ, ਹੁਣ ਸਾਡੇ ਮੰਨ ਲਓ ਮਹੱਲੇ ਦੇ ਵਿੱਚ ਕੋਈ ਇਹੋ ਜਿਹਾ ਨਹੀਂ ਗਾ, ਹੁਣ ਜਮਾਂ ਸ਼ਾਂਤੀ ਹੈ। ਅਸੀਂ ਤਾਂ ਕਹਿੰਦੇ ਜੀ ਇਹ ਸ਼ਾਂਤੀ ਐਵੇਂ ਬਣੀ ਰਵੇ।
ਆਊਟਸਾਈਡਰ ਜੇਕਰ ਇਸ ਮਹੱਲੇ ਦੇ ਵਿੱਚ ਦਾਖਲ ਹੁੰਦਾ ਹੈ ਤਾਂ ਮਹੱਲਾ ਵਾਸੀ ਕਿਸ
ਉਹਨੂੰ ਪੁੱਛਾਂਗੇ ਜੀ ਅਸੀਂ, ਕੌਣ ਹੈ, ਕਿਉਂ ਆਇਆ, ਕੀ ਕਰਨ ਆਇਆ ਇੱਥੋਂ।